ਰੱਜੋ ਤੂੰ ਇੱਥੇ ਤੂੰ ਅਜੇ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 10 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਅੱਜ ਅਸੀਂ ਆਪਣੇ ਡਿਪਾਰਟਮੈਂਟ ਗਵਰਨੈਂਸ ਰਿਫਾਰਮਸ ਐਂਡ ਗ੍ਰੀਵੈਂਸ ਰੈਡਰੈਸਲ ਉਹਦੀ ਰਿਵਿਊ ਮੀਟਿੰਗ ਰੱਖੀ ਸੀਗੀ ਔਰ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਡਿਪਾਰਟਮੈਂਟ ਹੈ ਕਿਉਂਕਿ ਤਕਰੀਬਨ 438 ਸਰਵਿਸਿਜ਼ ਨੇ ਜਿਹੜੀਆਂ ਉਹ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਦਿੰਦੇ ਆ ਅੱਜ ਦੋ ਮੀਟਿੰਗ ਸੀਗੀ ਇੱਕ ਤਾਂ ਸਾਡੇ ਜੋ ਗਵਰਨੈਂਸ ਬਾਡੀ ਹੈ ਉਦੀ ਬੋਰਡ ਆਫ ਗਵਰਨਰਸ ਉਦੀ ਰਿਵਿਊ ਮੀਟਿੰਗ ਸੀਗੀ ਔਰ ਦੂਸਰੀ ਮੀਟਿੰਗ ਸੀ ਪੰਜਾਬ ਦੇ ਸਾਰੇ 23 ਡਿਪਟੀ ਕਮਿਸ਼ਨਰਸ ਦੇ ਨਾਲ ਰਿਵਿਊ ਮੀਟਿੰਗ ਤਾਂ ਕਿ ਪੈਂਡੈਂਸੀ ਮਾਨੀਟਰ ਕੀਤੀ ਜਾਵੇ ਕਿ ਸੇਵਾ ਕੇਂਦਰਾਂ ਦੇ ਵਿੱਚ ਇਸ ਟਾਈਮ ਕਿੰਨੀ ਪੈਂਡੈਂਸੀ ਹੈ ਤੇ ਉਹਦੇ ਵਿੱਚ ਜੋ ਅੱਜ ਮੇਨ ਅਜੰਡਾ ਸੀ ਅਸੀਂ ਆਪਣੀ ਬੋਰਡ ਆਫ ਗਵਰਨਰਸ ਦੀ ਮੀਟਿੰਗ ਦੇ ਵਿੱਚ ਪਹਿਲੇ ਤੋਂ ਇਲਾਵਾ ਇੱਕ ਬਹੁਤ ਲੈਂਡਮਾਰਕ ਫੈਸਲਾ ਜਿਹੜਾ ਉਹ ਕੀਤਾ ਜਿਸ ਦੇ ਵਿੱਚ ਇੱਕ ਕਿਉਂਕਿ ਅੱਜ ਦੀ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਹੈ ਵਰਲਡ ਓਵਰ ਸਾਈਬਰ ਅਟੈਕਸ ਨੇ ਜਿਹੜੇ ਉਹ ਬੜੇ ਕਾਮਨ ਹੋ ਚੁੱਕੇ ਨੇ ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ ਜੀਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਉਹਨੂੰ ਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ ਵਨ ਆਫ ਦਾ ਬੈਸਟ ਆਈਟੀ ਸਿਸਟਮ ਐਸ ਇਨ ਟਰਮਸ ਆਫ ਸਾਈਬਰ ਸਿਕਿਉਰਿਟੀ ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਗਤ ਦੇ ਨਾਲ ਜੋ ਹੈ ਸੈਂਟਰ ਹੈ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ ਉਹ ਐਸਟੈਬਲਿਸ਼ ਕੀਤਾ ਜਾਏਗਾ ਤਾਂ ਕਿ ਪੰਜਾਬ ਦੇ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਉਹ ਸਾਈਬਰ ਅਟੈਕਸ ਤੋਂ ਉਹ ਬਚੇ ਰਹਿਣ ਨੰਬਰ 1 ਨੰਬਰ 2 ਅਸੀਂ ਟਾਈਮ ਟੂ ਟਾਈਮ ਸੇਵਾ ਕੇਂਦਰਾਂ ਦੀ ਪੈਂਡੈਂਸੀ ਨੂੰ ਰਿਵਿਊ ਕਰਨ ਦੀ ਮੀਟਿੰਗਸ ਰੱਖਦੇ ਆ ਸਾਰੇ ਮੇਰੇ ਡਿਪਾਰਟਮੈਂਟ ਦੇ ਆਫੀਸਰਸ ਔਰ 23 ਡਿਪਟੀ ਕਮਿਸ਼ਨਰਸ ਨੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਪੈਂਡੈਂਸੀ ਹੈ ਉਹ ਪੈਂਡੈਂਸੀ ਅਸੀਂ ਕੈਲਕੂਲੇਟ ਕਰਦੇ ਹਾਂ ਕਿ ਕੋਈ ਸਰਵਿਸ 3 ਦਿਨਾਂ ਦੇ ਵਿੱਚ ਸਰਕਾਰ ਨੇ ਦੇਣੀ ਹੈ ਕੋਈ ਹਫਤੇ ਦੇ ਦੇਣੀ ਹੈ ਕੋਈ 30 ਦਿਨਾਂ ਦੇ ਵਿੱਚ ਦੇਣੀ ਹੈ ਕੋਈ 45 ਦਿਨਾਂ ਦੇ ਵਿੱਚ ਦੇਣੀ ਹੈ ਜਿਹੜੀ ਉਹਨਾਂ 22 ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਂਦਾ ਹੈ ਉਹ ਠੀਕ ਮੰਨਿਆ ਜਾਂਦਾ ਹੈ ਜੇ ਉਸ ਤੋਂ ਉੱਪਰ ਸਮਾਂ ਲੱਗਦਾ ਤਾਂ ਉਹ ਪੈਂਡੈਂਸੀ ਦੇ ਵਿੱਚ ਬਿਯੋਂਡ ਮੰਡੇਟਿਡ ਟਾਈਮਲਾਈਨ ਪੈਂਡੈਂਸੀ ਦੇ ਵਿੱਚ ਕਾਊਟ ਅਕਾਊਂਟ ਹੁੰਦਾ ਹੈ ਤੇ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਪੈਂਡੈਂਸੀ ਹੈ ਜਿਹੜੀ ਉਹ ਅੱਜ ਮਹਿਜ਼ 0.17% ਹੈ ਜਿਹੜੀ ਉਹ ਹੈ ਪੂਰੇ ਪੰਜਾਬ ਦੇ ਵਿੱਚ ਜੇ ਮਤਲਬ ਕਿ ਜੇ ਸੁਪੋਜ਼ 100 ਬੰਦੇ ਨੇ ਹੁਣ ਤੱਕ ਕੰਮ ਲਈ ਪੰਜਾਬ ਸਰਕਾਰ ਕੋਲ ਆਇਆ ਤੇ 0.17 ਯਾਨੀ ਕਿ ਇੱਕ ਬੰਦੇ ਦਾ ਵੀ ਕੰਮ ਹੈ ਜਿਹੜਾ ਉਹ ਬੱਜਵੇਂ ਦਿਨਾਂ ਤੋਂ ਲੇਟ ਨਹੀਂ ਹੋਇਆ ਉਹ ਬੱਜਵੇਂ ਦਿਨਾਂ ਦੇ ਵਿੱਚ ਵਿੱਚ ਉਹ ਅਸੀਂ ਉਹਨੂੰ ਸਰਵਿਸਿਸ ਨੇ ਜਿਹੜੀਆਂ ਉਹ ਦੇ ਦਿੱਤੀਆਂ ਨੇ ਇੱਥੇ ਹੀ ਇਹ ਵੀ ਇੰਪੋਰਟੈਂਟ ਹੈ ਦੱਸਣਯੋਗ ਹੈ ਕਿ ਇਹ ਪੈਂਡੈਂਸੀ ਹੈ ਜਿਹੜੀ ਇਹ ਇੰਡੀਆ ਦੇ ਵਿੱਚ ਵਨ ਆਫ ਦਾ ਲੋਇਸਟ ਹੈ ਔਰ ਤਕਰੀਬਨ 6 ਮਹੀਨੇ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਨੇ ਸਾਨੂੰ ਪੰਜਾਬ ਸਰਕਾਰ ਨੂੰ ਇਹਦੇ ਵਾਸਤੇ ਔਨਰ ਵੀ ਕੀਤਾ ਸੀਗਾ ਫਰਸਟ ਪ੍ਰਾਈਜ਼ ਅਸੀਂ ਇਸ ਦੇ ਵਿੱਚ ਜਿੱਤਿਆ ਸੀਗਾ ਬਹੁਤ ਅੱਛੀਆਂ ਸਰਵਿਸਿਜ਼ ਨੇ ਜਿਹੜੀਆਂ ਸਮੂਥ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ ਔਰ ਕਰਨ ਯੋਗ ਹੈ ਕਿ ਜੁਲਾਈ ਜੂਨ ਜੁਲਾਈ 2001 ਜਦੋਂ ਸਾਡੀ ਸਰਕਾਰ ਨਹੀਂ ਆਈ ਸੀਗੀ ਇਹ ਪੈਂਡੈਂਸੀ ਆਮੂਮਨ ਤਕਰੀਬਨ 28% ਚੱਲਦੀ ਸੀ ਕਿ ਜਿਹੜੀ ਕਿ ਅੱਜ ਅਸੀਂ ਘਟਾ ਕੇ 1.17% ਦੇ ਉੱਪਰ ਲੈ ਆਏ ਆ ਇਸ ਤੋਂ ਇਲਾਵਾ ਹੋਰ ਬਹੁਤ ਲੈਂਡਮਾਰਕ ਡਿਸੀਜਨ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਕੀਤੇ ਨੇ ਕਿ ਇਹਨਾਂ ਸਾਰੀਆਂ ਸਰਵਿਸਿਜ਼ ਨੂੰ ਸਮੂਥ ਤਰੀਕੇ ਦੇ ਨਾਲ ਆਨਲਾਈਨ ਕਰਨ ਦੇ ਲਈ ਸਾਰੇ ਅੱਜ ਦੀ ਤਾਰੀਖ ਦੇ ਵਿੱਚ ਸਾਰੇ ਪੰਜਾਬ ਦੇ ਪਟਵਾਰੀ ਨੇ ਜਿਹੜੇ ਉਹ ਆਨਬੋਰਡ ਹੋ ਚੁੱਕੇ ਨੇ ਤੇ ਤਕਰੀਬਨ ਡੇਢ ਕਿ ਮਹੀਨਾ ਪਹਿਲਾਂ ਅਸੀਂ ਐਮਸੀਜ਼ ਨੂੰ ਨੰਬਰਦਾਰਾਂ ਨੂੰ ਔਰ ਸਰਪੰਚਾਂ ਨੂੰ ਵੀ ਅਸੀਂ ਆਨਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ ਜਿਹੜੇ ਕਿ ਤਕਰੀਬਨ 70% ਉਹ ਵੀ ਹੋ ਚੁੱਕੇ ਨੇ ਬਾਕੀ 30% ਜਿਹੜੇ ਰਹਿੰਦੇ ਨੇ ਉਹ ਵੀ 31 ਜਨਵਰੀ ਤੱਕ ਉਹ ਵੀ ਆਨਬੋਰਡ ਹੋ ਜਾਣਗੇ ਜਿਹਦੇ ਨਾਲ ਉਹਨਾਂ ਕੋਲ ਸਰਪੰਚ ਨੰਬਰਦਾਰ ਪਟਵਾਰੀ ਕੋਲ ਆਨਲਾਈਨ ਮੈਸੇਜ ਆਏਗਾ ਕਿਸੇ ਬੰਦੇ ਨੇ ਸਪੋਜ਼ ਕਾਸ ਸਰਟੀਫਿਕੇਟ ਜਾਂ ਇਨਕਮ ਸਰਟੀਫਿਕੇਟ ਜਾਂ ਪੈਨਸ਼ਨ ਲਈ ਅਪਲਾਈ ਕੀਤਾ ਸਾਰੇ ਪ੍ਰੋਸੈਸ ਦੇ ਥਰੂ ਸੇਵਾ ਕੇਂਦਰ ਦੇ ਵਿੱਚ ਲਿਆ ਜਾਂਦਾ ਸਾਰੇ ਪ੍ਰੋਸੈਸ ਦੇ ਥਰੂ ਪਟਵਾਰੀ ਜੋ ਜਦੋਂ ਜਾਂਦਾ ਪਟਵਾਰੀ ਨੇ ਜੇ ਸਰਪੰਚ ਨੰਬਰਦਾਰੀ ਆ ਐਮਸੀ ਦੀ ਤੋਂ ਤਸਦੀਕ ਕਰਾਉਣਾ ਤਾਂ ਉਹਦੇ ਕੋਲ WhatsApp ਦੇ ਉੱਪਰ ਜਾਏਗਾ ਤੇ ਉਹਨੇ WhatsApp ਦੇ ਉੱਪਰ ਹੀ yes no ਕਰ ਦੇਣਾ ਤਾਂ ਕਿ ਕੰਮ ਹੈ ਜਿਹੜਾ ਉਹ ਪੂਰੀ ਸਪੀਡ ਦੇ ਨਾਲ ਜਲਦ ਤੋਂ ਜਲਦ ਜਿਹੜਾ ਉਹ ਸਰਵਿਸ ਉਸ ਵਿਅਕਤੀ ਨੂੰ ਉਹ ਡਿਲੀਵਰ ਕੀਤੀ ਜਾ ਸਕੇ ਇਹ ਸਰਵਿਸ ਦੇਣ ਵਾਲਾ ਪੰਜਾਬ ਮੁਲਕ ਦੇ ਵਿੱਚ ਪਹਿਲਾ ਸੂਬਾ ਜਿਹੜਾ ਉਹ ਬਣ ਚੁੱਕਿਆ ਔਰ ਮੈਂ ਇਸ ਤੋਂ ਇਲਾਵਾ ਹੋਰ ਵੀ ਦੋ ਤਿੰਨ ਬੜੇ ਅੱਛੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਲਏ ਜਾ ਰਹੇ ਨੇ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮਿਲੇਗੀ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਬਹੁਤ ਵੱਡਾ ਇਨੀਸ਼ੀਏਟਿਵ ਜਿਹੜਾ ਲੋਕ ਅਪਲਾਈ ਕਰਨ ਜਾਂਦੇ ਸੀਗੇ ਤੇ ਫਿਰ ਬਾਅਦ ਦੇ ਵਿੱਚ ਸਰਟੀਫਿਕੇਟ ਸੇਵਾ ਕੇਂਦਰਾਂ ਤੋਂ ਆਪ ਕਲੈਕਟ ਕਰਨ ਜਾਂਦੇ ਸੀਗੇ ਉਹ ਪ੍ਰੋਸੈਸ ਵੀ ਬਿਲਕੁਲ ਖਤਮ ਕਰ ਦਿੱਤਾ ਅੱਜ ਦੀ ਤਾਰੀਖ ਦੇ ਵਿੱਚ ਮਹਿਜ਼ 8 ਮਹੀਨਿਆਂ ਦੇ ਵਿੱਚ ਤਕਰੀਬਨ 10 ਲੱਖ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਸਰਵਿਸ ਅਸੀਂ ਦੇਣੀਆਂ ਹੁੰਦੀਆਂ ਨੇ ਵੱਖੋ-ਵੱਖ ਮਹਿਕਮਿਆਂ ਦੀਆਂ ਉਹ WhatsApp ਦੇ ਉੱਪਰ SMS ਦੇ ਉੱਪਰ QR ਕੋਡਡ ਉਹ ਜਾਂਦੇ ਨੇ ਤੁਸੀਂ ਸਕੈਨ ਕਰੋ ਤੇ ਉਹ ਸਰਟੀਫਿਕੇਟ ਜਿਹੜਾ ਉਹਨਾਂ ਨੂੰ ਘਰ ਬੈਠੇ ਮਿਲ ਜਾਂਦਾ ਸੋ ਬਹੁਤ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਹੁਣ ਤਾਂ ਇਹ ਲੈ ਜਾ ਚੁੱਕੇ ਨੇ ਸੋ ਅੱਜ ਦੀ ਇਹ ਰਿਵਿਊ ਮੀਟਿੰਗ ਸੀਗੀ ਔਰ ਸਾਰੇ ਡੀਸੀਜ਼ ਨੂੰ ਨੂੰ ਕਿਹਾ ਕਿ ਇਹਨੂੰ ਤੁਸੀਂ ਜੇ ਜਿਹ 17% ਵੀ ਹੈ ਤੇ ਬਹੁਤ ਅਸੀਂ ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ 0 ਤੇ ਲੈ ਕੇ ਆ ਜਾਣਾ ਇਨਫੀਸ਼ੀਐਂਟ ਸਰਵਿਸਿਜ਼ ਨੇ ਜਿਹੜੀਆਂ ਉਹ ਸਾਡਾ ਡਿਪਾਰਟਮੈਂਟ ਉਹ ਦੇਣ ਦੇ ਲਈ ਵਚਨਬੱਧ ਹੈ